ਪਹਿਲਾਂ ਵੀਡੀਓ ਨੂੰ ਦੇਖਿਓ, ਫਿਰ ਅਸੀਂ ਗੱਲ ਕਰਦੇ ਹਾਂ।
ਮੇਰੇ ਚਾਚੀ ਦੀ ਮੰਮਾ ਹੀ, ਉਹਨਾਂ ਨੇ ਮੇਰਾ ਅੰਮ੍ਰਿਤ ਖੜਾਇਆ ਤੇ ਉਹ ਕਹਿੰਦੇ ਮੇਰੇ ਨਾਲ ਚਰਚ ਚੱਲ। ਚਰਚ ਤੋਂ ਉਹ ਕਹਿੰਦੇ ਕਿਸੇ ਦੇ ਘਰ ਦਾ ਖਾਣਾ ਨਹੀਂ, ਮਤਲਬ ਕਿ ਗੁਰਦੁਆਰੇ ਮੰਦਰ ਨਹੀਂ ਜਾਣਾ, ਸਿਰਫ ਚਰਚ ਹੀ।
ਜਿਹੜਾ ਤੁਸੀਂ ਸ੍ਰੀ ਸਾਹਿਬ ਪਾਇਆ ਦਾ ਸੀਗਾ, ਇਹ ਤੁਸੀਂ ਚਰਚ ਵਿੱਚ ਖੁਲਵਾਇਆ ਸੀ ਜਾਂ ਘਰ ਖੋਲਿਆ ਸੀਗਾ?
ਘਰ ਹੀ।
ਉਹਨਾਂ ਨੇ ਖੋਲਣ ਵਾਸਤੇ ਕਿਹਾ ਸੀ ਜਾਂ ਆਪੇ ਖੋਲਿਆ ਇਹਨੂੰ?
ਉਹਨਾਂ ਨੇ ਕਿਹਾ ਸੀ ਕਿ ਇਹ ਪਾ ਕੇ ਨਹੀਂ ਜਾਂਦੇ ਚਰਚ।
ਪ੍ਰਸ਼ਾਦ ਵਗੈਰਾ ਗੁਰਦੁਆਰਾ ਸਾਹਿਬ ਜਾਂਦੇ ਹੋ?
ਨਹੀਂ ਨਹੀਂ।
ਉਹਨਾਂ ਦੇ ਕਹਿਣ ਤੇ ਤੁਸੀਂ ਮਨਾ ਕੀਤਾ ਜਾਂ ਆਪ ਹੀ ਨਹੀਂ ਜਾ ਰਹੇ ਹੈਗੇ?
ਉਹਨਾਂ ਨੇ ਕਿਹਾ ਸੀ ਕਿ ਅਗਰ ਚਰਚ ਜਾਂਦੇ ਹੋਣ ਤੇ ਉੱਥੇ ਹੀ ਜਾਂਦੇ, ਗੁਰਦੁਆਰਾ ਸਾਹਿਬ ਜਾਂ ਕਿਸੇ ਦੇ ਘਰ ਦਾ ਖਾਂਦੇ ਪੀਂਦੇ।
ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨਾ ਦੁੱਖ ਹੁੰਦਾ ਆ ਜਦੋਂ ਕੋਈ ਇਦਾਂ ਦੀ ਵੀਡੀਓ ਦੇਖਦੇ ਆ ਕਿ ਸਿੱਖ ਆਪਣਾ ਗਾਤਰਾ ਲਾ ਕੇ ਕਿੱਲੀ ਤੇ ਟੰਗ ਕੇ ਈਸਾਈ ਬਣ ਗਿਆ। ਮੈਂ ਈਸਾਈ ਧਰਮ ਦਾ ਕੋਈ ਵਿਰੋਧੀ ਨਹੀਂ ਹੈਗਾ, ਸਾਰੇ ਧਰਮ ਇੱਕੋ ਜਿਹੇ ਆ, ਪਰ ਇਸ ਦੇ ਵਿੱਚ ਮੈਂ ਨਾ ਤਾਂ ਈਸਾਈਆਂ ਦਾ ਦੋਸ਼ ਮੰਨਦਾ ਆ ਤੇ ਨਾ ਉਸ ਬੰਦੇ ਦਾ ਮੰਨਦਾ ਆ ਜਿਹੜਾ ਸਿੱਖੀ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਜਾਂਦਾ ਆ। ਮੈਂ ਇਹਦੇ ਵਿੱਚ ਦੋਸ਼ ਉਹਨਾਂ ਦਾ ਮੰਨਦਾ ਆ ਜਿਨ੍ਹਾਂ ਨੇ ਇਸ ਬੰਦੇ ਨੂੰ ਅੰਮ੍ਰਿਤ ਛਕਾਇਆ, ਜਿਨ੍ਹਾਂ ਨੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਦੇਖਿਆ ਨਹੀਂ, ਇਹਦਾ ਟੈਸਟ ਨਹੀਂ ਲਿਆ ਕਿ ਇਹ ਬੰਦਾ ਸਿੱਖੀ ਸਿਧਾਂਤਾਂ ਦੇ ਉੱਪਰ ਪੂਰੀ ਤਰ੍ਹਾਂ ਉਤਰ ਸਕਦਾ ਆ। ਉਹ ਟਾਈਮ ਯਾਦ ਕਰੋ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਜਦੋਂ ਹਜ਼ਾਰਾਂ ਦਾ ਇਕੱਠ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਬੈਠਾ ਸੀ। ਉਸ ਹਜ਼ਾਰਾਂ ਦੇ ਇਕੱਠ ਦੇ ਵਿੱਚੋਂ ਸਿਰਫ ਪੰਜ ਖਾਲਸੇ ਚੁਣੇ ਗਏ ਸੀ। ਉਹ ਖਾਲਸੇ ਕਿੱਦਾਂ ਚੁਣੇ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਆ। ਖੰਡੇ ਦੀ ਧਾਰ ਤੇ ਤਲਵਾਰ ਦੀ ਨੋਕ ਤੇ ਉਹ ਪੰਜ ਖਾਲਸੇ ਚੁਣੇ ਗਏ ਸੀ। ਹਰ ਵੇਲੇ ਆਪਣਾ ਸੀਸ ਕਟਵਾਉਣ ਨੂੰ, ਬੰਦ-ਬੰਦ ਕਟਵਾਉਣ ਨੂੰ, ਜਿਹੜੇ ਹਰ ਵੇਲੇ ਉਹਨਾਂ ਮਜਲੂਮਾਂ ਤੇ ਹੋ ਰਹੇ ਜ਼ੁਲਮਾਂ ਲਈ ਆਪਣਾ ਸੀਸ ਤੇ ਬੰਦ-ਬੰਦ ਕਟਵਾ ਸਕਦੇ ਸੀ, ਉਹ ਪੰਜ ਖਾਲਸੇ ਉਸ ਟਾਈਮ ਤੇ ਚੁਣੇ ਗਏ ਸੀ। ਤੇ ਅੱਜ ਕੀ ਹੋ ਰਿਹਾ ਆ? ਹਰੇਕ ਜਗ੍ਹਾ ਤੇ ਡੇਰੇ ਖੁੱਲੇ ਆ। ਜਦੋਂ ਕਿਸੇ ਨੂੰ ਅੰਮ੍ਰਿਤ ਛਕਾਉਂਦੇ ਆ, ਉਹਨੂੰ ਇਹ ਨਹੀਂ ਦੱਸਿਆ ਜਾਂਦਾ ਸਿੱਖ ਸਿਧਾਂਤ ਕੀ ਆ, ਕਿਸ ਤਰ੍ਹਾਂ ਤੁਸੀਂ ਸਿੱਖੀ ਦੇ ਵਿੱਚ ਰਹਿਣਾ ਆ, ਤੇ ਉਹ ਬੰਦਿਆਂ ਨੂੰ ਸਿਰਫ ਉਹਨਾਂ ਦੇ ਗਲਾਂ ਦੇ ਵਿੱਚ ਗਾਤਰੇ ਪਾ ਦਿੱਤੇ ਜਾਂਦੇ ਆ। ਇੱਕ ਹੋਰ ਗੱਲ ਵਾ, ਅੱਜ ਕੱਲ੍ਹ ਲੋਕ ਇਹ ਸੋਚਦੇ ਆ ਪਤਾ ਨਹੀਂ ਅਸੀਂ ਜਦੋਂ ਗਾਤਰਾ ਪਾ ਲੈਣਾ ਆ, ਅੰਮ੍ਰਿਤ ਛਕ ਲੈਣਾ ਆ, ਤੇ ਸਾਨੂੰ ਪਰਮਾਤਮਾ ਨੇ, ਗੁਰੂ ਸਾਹਿਬ ਨੇ ਪਤਾ ਨਹੀਂ ਪੈਸਾ ਦੇ ਦੇਣਾ ਆ। ਉਹ ਲਾਲਚ ਦੇ ਥਰੂ ਇਸ ਕੰਮ ਦੇ ਵਿੱਚ ਆਉਂਦੇ ਆ। ਪਰ ਦੋਸਤੋ, ਜਿਹੜੀ ਸਿੱਖੀ ਆ ਇਹ ਦੂਸਰੇ ਲੋਕਾਂ ਦੀ ਮਦਦ ਕਰਨ ਲਈ ਬਣੀ ਸੀ। ਪਹਿਲਾਂ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਉਹ ਬੰਦਾ ਸਿੱਖੀ ਨੂੰ ਛੱਡ ਕੇ ਉਸ ਧਰਮ ਦੇ ਵਿੱਚ ਕਿਉਂ ਗਿਆ। ਜਿਹੜੀ ਚੀਜ਼ ਸਾਡੀ ਸਿੱਖੀ ਦੇ ਵਿੱਚ ਹੈ ਨਹੀਂ, ਉਸ ਧਰਮ ਦੇ ਵਿੱਚ ਉਹ ਕਿਹੜੀ ਚੀਜ਼ ਉਸ ਬੰਦੇ ਨੂੰ ਮਿਲੀ ਆ ਜਿਹੜਾ ਉਹ ਉਸ ਧਰਮ ਦੇ ਵਿੱਚ ਚਲ ਗਿਆ। ਉਸ ਚੀਜ਼ ਨੂੰ ਇਹਨਾਂ ਸੰਸਥਾਵਾਂ ਨੂੰ ਦੇਖਣਾ ਚਾਹੀਦਾ ਤੇ ਉਹਨਾਂ ਨੂੰ ਦੂਰ ਕਰਨਾ ਚਾਹੀਦਾ ਆ। ਤੁਸੀਂ ਕਣਕ ਨੂੰ ਛਾਣਨਾ ਲੱਗਦਾ ਦੇਖਿਆ ਕਦੇ? ਕਣਕ ਨੂੰ ਛਾਣਨਾ ਲੱਗਦਾ ਜਦੋਂ ਕਣਕ ਉੱਪਰ ਰਹਿ ਜਾਂਦੀ ਆ, ਜਿਹੜਾ ਘਟੀਆ ਮਾਲ ਹੁੰਦਾ ਸਾਰਾ ਥੱਲੇ ਨਿਕਲ ਜਾਂਦਾ। ਇਸੇ ਤਰ੍ਹਾਂ ਅੱਜ ਛਾਣਨਾ ਵੀ ਲੱਗ ਰਿਹਾ ਸਿੱਖੀ ਨੂੰ। ਸਿੱਖੀ ਦੇ ਵਿੱਚ ਐਂਡ ਦੇ ਵਿੱਚ ਉਹੀ ਖਾਲਸ ਲੋਕ ਹੀ ਬਚਣੇ ਆ, ਸਿਰਫ ਖਾਲਸ ਲੋਕ, ਬਾਕੀ ਸਾਰੇ ਸਿੱਖੀ ਦੇ ਵਿੱਚੋਂ ਭੱਜ ਜਾਣੇ ਆ। ਇਹ ਗੁਰੂ ਸਾਹਿਬ ਦਾ ਵਰਤਾਰਾ ਵਰਤ ਰਿਹਾ ਆ। ਪਰ ਧਰਮ ਛੱਡਣਾ ਕੋਈ ਸੌਖੀ ਗੱਲ ਨਹੀਂ ਹੈਗੀ। ਇਹ ਇੱਕ ਕਿਸਮ ਦਾ ਬੰਦੇ ਲਈ ਮਰਨਾ ਹੁੰਦਾ ਆ। ਜਦੋਂ ਅਸੀਂ ਜਿਸ ਧਰਮ ਦੇ ਵਿੱਚ ਪੈਦਾ ਹੋਏ ਆ, ਉਸ ਧਰਮ ਨੂੰ ਛੱਡ ਕੇ ਸੋਚ ਕੇ ਦੇਖੋ, ਜੇ ਅਸੀਂ ਅੱਜ ਸਿੱਖ ਹਾਂ, ਸਾਨੂੰ ਕੋਈ ਕਹੇ ਕਿ ਤੁਸੀਂ ਈਸਾਈ ਬਣ ਜਾਓ ਜਾਂ ਤੁਸੀਂ ਮੁਸਲਮਾਨ ਬਣ ਜਾਓ ਜਾਂ ਤੁਸੀਂ ਹਿੰਦੂ ਬਣ ਜਾਓ, ਦੱਸੋ ਉਹ ਕਿੰਨਾ ਦੁੱਖ ਵਾਲਾ ਟਾਈਮ ਹੋਊਗਾ। ਛੱਡ ਦੋਗੇ ਤੁਸੀਂ ਆਪਣਾ ਧਰਮ? ਤੇ ਜਿਹੜੇ ਬੰਦੇ ਅੱਜ ਧਰਮ ਨੂੰ ਛੱਡ ਛੱਡ ਕੇ ਈਸਾਈ ਬਣ ਰਹੇ ਆ, ਉਹ ਕੋਈ ਇੱਦਾਂ ਹੀ ਨਹੀਂ ਜਾ ਰਿਹਾ, ਉਸ ਦੇ ਪਿੱਛੇ ਜ਼ਰੂਰ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ। ਬਾਕੀ ਦੋਸਤੋ, ਤੁਸੀਂ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਫਿਰ ਮੈਂ ਤੁਹਾਨੂੰ ਜਲਦੀ ਮਿਲੂੰਗਾ ਇੱਦਾਂ ਦੀ ਹੋਰ ਵੀਡੀਓ ਦੇ ਵਿੱਚ।